ਗੁਰਦਾਸਪੁਰ ਦੇ ਵਿੱਚ ਈਵੀਐਮ ਮਸ਼ੀਨਾਂ ਨੂੰ ਬੰਦ ਕਰਵਾਉਣ ਦੀ ਉੱਠੀ ਮੰਗ। ਵੱਖ-ਵੱਖ ਸੰਗਠਨਾਂ ਦੇ ਵੱਲੋਂ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਜਾਗਰੂਕ। ਈਵੀਐਮ ਮਸ਼ੀਨ ਦੇ ਰਾਹੀਂ ਵੋਟਾਂ ਨੂੰ ਬੰਦ ਕਰਵਾਉਣ ਦੇ ਲਈ ਗੁਰਦਾਸਪੁਰ ਦੇ ਵਿੱਚ ਵੱਖ-ਵੱਖ ਸੰਗਠਨਾਂ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਈਵੀਐਮ ਮਸ਼ੀਨ ਜਿਹੜੀ ਸਾਡੇ ਨਾਲ ਧੋਖਾਧੜੀ ਹੁੰਦੀ ਆ, ਅਸੀਂ ਵੋਟ ਕਿਸੇ ਨੂੰ ਪਾਉਣੇ ਆ ਪਰ ਪੈ ਕਿਸੇ ਨੂੰ ਜਾਂਦੀ ਆ, ਜਿਸ ਦੇ ਨਾਲ ਜਿਹੜੀਆਂ ਸਰਕਾਰਾਂ ਇਸ ਚੀਜ਼ ਦਾ ਸਭ ਤੋਂ ਵੱਧ ਫਾਇਦਾ ਚੱਕਦੀਆਂ ਹਨ। ਉਹਨਾਂ ਨੇ ਕਿਹਾ ਕਿ ਜੇਕਰ ਦੇਸ਼ ਨੂੰ ਬਚਾਉਣਾ ਹੈ ਤਾਂ ਸਾਨੂੰ ਈਵੀਐਮ ਮਸ਼ੀਨ ਦਾ ਵਿਰੋਧ ਕਰਨਾ ਪਵੇਗਾ ਅਤੇ ਈਵੀਐਮ ਮਸ਼ੀਨਾਂ ਨੂੰ ਬੰਦ ਕਰਵਾ ਕੇ ਸਾਨੂੰ ਬੈਲਟ ਪੇਪਰ ਦੇ ਰਾਹੀਂ VOTING ਕਰਵਾਉਣੀ ਚਾਹੀਦੀ ਹੈ।
ਅਜੇ ਕੁਮਾਰ, ਜਨਰਲ ਸੈਕਟਰੀ, ਭੀਮ ਆਰਮੀ ਭਾਰਤ ਏਕਤਾ ਮਿਸ਼ਨ ਗੁਰਦਾਸਪੁਰ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ। ਜਿਸ ਤਰ੍ਹਾਂ ਕਿ ਸਾਡੇ ਮਾਨਯੋਗ ਮਾਸਟਰ ਜੀ ਨੰਦ ਲਾਲ ਜੀ ਨੇ ਦੱਸਿਆ ਹੈ ਕਿ ਸਾਡਾ ਜੋ ਇਹ ਮਕਸਦ ਹੈ ਈਵੀਐਮ ਮਸ਼ੀਨ ਦੇ ਖਿਲਾਫ, ਈਵੀਐਮ ਮਸ਼ੀਨ ਦੀ ਵਰਤੋਂ ਦੇ ਨਾਲ ਵੋਟਾਂ ਦੇ ਵਿੱਚ ਸਾਡੇ ਜੋ ਬਹੁਜਨ ਲੋਕ ਹਨ, ਉਹਨਾਂ ਦੀ ਬੜੀ ਕੀਮਤੀ ਵੋਟ ਦੀ ਜੋ ਹੈ ਚੋਰੀ ਹੋ ਰਹੀ ਹੈ। ਬੜੇ ਸੋਚੇ ਸਮਝੇ ਤਰੀਕੇ ਦੇ ਨਾਲ ਸਾਡੇ ਕੋਲੋਂ ਪਹਿਲਾਂ ਹੀ 3000 ਸਾਲ ਪਹਿਲਾਂ ਤੋਂ ਸਾਡਾ ਰਾਜ ਖੋਹਿਆ ਗਿਆ ਹੈ। ਜੇਕਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਬੜੀ ਅਣਥੱਕ ਮਿਹਨਤ ਦੇ ਸਦਕਾ ਅੱਜ ਅਸੀਂ ਸਾਰੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਣ ਲੱਗੇ ਹਾਂ। ਬਾਬਾ ਸਾਹਿਬ ਦੁਆਰਾ ਦਿੱਤੇ ਹੋਏ ਆਰਕਸ਼ਣ ਦੀ ਬਦੌਲਤ ਅਸੀਂ ਸਾਰੇ ਪੜ੍ਹਾਈ ਔਰ ਨੌਕਰੀਆਂ ਵਿੱਚ ਹਿੱਸੇਦਾਰੀ ਲੈ ਰਹੇ ਹਾਂ। ਉਹ ਚੀਜ਼ ਮਨੂਵਾਦੀ ਸਰਕਾਰਾਂ ਤੋਂ ਜਰੀ ਨਹੀਂ ਜਾ ਰਹੀ ਔਰ ਪਿਛਲੇ 10 ਸਾਲ ਤੋਂ ਲਗਭਗ ਇੱਕ ਹੀ ਵਿਚਾਰਧਾਰਾ ਦੀ ਪਾਰਟੀ ਬਾਰ-ਬਾਰ ਸੱਤਾ 'ਤੇ ਕਾਬਜ਼ ਹੋ ਰਹੀ ਹੈ, ਚਾਹੇ ਉਹ ਸੈਂਟਰ ਸਰਕਾਰਾਂ ਹੋਣ, ਚਾਹੇ ਉਹ ਸਟੇਟ ਸਰਕਾਰਾਂ ਹੋਣ। ਇਹ ਮਿਲੀ ਭੁਗਤ ਹੈ ਸਾਰੀ ਇਹਨਾਂ ਦੀ। ਅਸੀਂ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਬੁੱਧੀਜੀਵੀ ਲੋਕ, ਜਿਵੇਂ ਕਿ ਸੁਪਰੀਮ ਕੋਰਟ ਦੇ ਬੜੇ ਮਾਨਯੋਗ ਵਕੀਲ ਸ਼੍ਰੀ ਭਾਨੂ ਪ੍ਰਤਾਪ ਜੀ, ਮਹਿਮੂਦ ਪ੍ਰਾਚਾ ਜੀ, ਭੀਮ ਆਰਮੀ ਦੇ ਸੁਪਰੀਮੋ ਐਡਵੋਕੇਟ ਚੰਦਰ ਸ਼ੇਖਰ ਆਜ਼ਾਦ ਜੀ, ਬਾਮਸੇਫ ਦੇ ਸੁਪਰੀਮੋ ਵਾਮਨ ਮੇਸ਼ਰਾਮ ਜੀ, ਇਸ ਤਰ੍ਹਾਂ ਨਾਲ ਕਰਕੇ ਪੂਰੇ ਦੇਸ਼ ਦੇ ਬੁੱਧੀਜੀਵੀ ਲੋਕਾਂ ਨੇ ਆਪਣੇ ਦਿੱਲੀ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਇੱਕ ਅਭਿਆਨ ਸ਼ੁਰੂ ਕੀਤਾ ਹੈ ਔਰ 21 ਜਨਵਰੀ ਤੋਂ, 21 ਜਨਵਰੀ 2024 ਤੋਂ ਗੁਰਦਾਸਪੁਰ ਦੇ ਵਿੱਚ ਭੀਮ ਆਰਮੀ, ਭਾਰਤ ਏਕਤਾ ਮਿਸ਼ਨ, ਅੰਬੇਡਕਰ ਮਿਸ਼ਨ, ਤਰਕਸ਼ੀਲ ਸੁਸਾਇਟੀ ਔਰ ਹੋਰ ਵੀ ਕਿਸਾਨ ਜਥੇਬੰਦੀਆਂ ਨੇ ਸਾਰਿਆਂ ਨੇ ਮਿਲ ਕੇ ਇੱਕ ਖਿਆਲ ਹੋਣ ਦਾ ਜੋ ਹੋਕਾ ਸ਼ਹਿਰ ਵਾਸੀਆਂ ਨੂੰ ਦਿੱਤਾ ਸੀ, ਅੱਜ ਅਸੀਂ ਉਸੇ ਚੀਜ਼ ਦੇ ਵਿੱਚ, ਉਸੇ ਕੜੀ ਦੇ ਵਿੱਚ ਸ਼ਹਿਰ ਸ਼ਹਿਰ, ਪਿੰਡ ਪਿੰਡ ਇਸ ਚੀਜ਼ ਨੂੰ ਲੈ ਜਾਣਾ ਚਾਹੁੰਦੇ ਹਾਂ, ਸਰਕਾਰਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਲੈਟਰਾਂ ਦੇ ਜ਼ਰੀਏ ਵੀ, ਆਪਣੇ ਇਹਨਾਂ ਪ੍ਰੋਟੈਸਟ ਦੇ ਜ਼ਰੀਏ ਵੀ, ਕਿ ਜਿੰਨੀ ਜਲਦੀ ਹੋ ਸਕੇ ਇਹ ਜੋ ਲੋਕ ਸਭਾ ਦੀਆਂ ਚੋਣਾਂ ਆਉਣੀਆਂ ਹਨ, ਇਹਨਾਂ ਦੇ ਵਿੱਚ ਈਵੀਐਮ ਮਸ਼ੀਨ ਦੀ ਵਰਤੋਂ ਨਾ ਕੀਤੀ ਜਾਵੇ।
ਇਹ ਵਰਕ ਕਿਵੇਂ ਹੋਏਗਾ? ਜਿਵੇਂ ਹੁਣ ਤੁਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਲੋਕ ਮਿਸ ਕਾਲ ਕਰਨਗੇ, ਫਿਰ ਕਿਵੇਂ ਵਰਕ 'ਚ ਆਏਗਾ ਅੱਗੇ ਕੰਮ?
ਮਿਸ ਕਾਲ ਕਰਨ ਦੇ ਨਾਲ ਹਾਈ ਲੈਵਲ ਤੱਕ ਅਸੀਂ ਸਰਕਾਰੀ ਅਦਾਰਿਆਂ ਨੂੰ ਇਹ ਦੱਸਾਂਗੇ ਕਿ ਕਿੰਨੇ ਲੋਕ ਇਸ ਚੀਜ਼ ਦੇ ਖਿਲਾਫ ਹਨ ਔਰ ਗਰਾਊਂਡ ਲੈਵਲ 'ਤੇ ਆ ਕੇ, ਜਿਸ ਤਰ੍ਹਾਂ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਹਨੂੰਮਾਨ ਚੌਂਕ 'ਚ ਆਏ ਹਾਂ, ਐਟੋਮੈਟਿਕਲੀ ਦੁਨੀਆ ਦਾ ਧਿਆਨ ਸਾਡੇ ਵੱਲ ਆਏਗਾ। ਅਸੀਂ ਆਪਣੇ ਜੋ ਪੈਂਪਲੇਟ ਬਣਾਏ ਹਨ, ਉਹ ਉਹਨਾਂ 'ਚ ਦੇਵਾਂਗੇ, ਆਪਣੇ ਲੈਟਰ ਸ਼ੇਅਰ ਕਰਾਂਗੇ। ਸਾਡੇ ਕੋਲ ਤਖਤੀਆਂ ਨੇ ਜਿਨ੍ਹਾਂ ਉੱਤੇ ਸਾਡਾ ਸੰਦੇਸ਼, ਸਾਡੀ ਮਨਸ਼ਾ ਲਿਖੀ ਹੋਈ ਹੈ। ਸਾਰੀ ਦੁਨੀਆ ਪੜ੍ਹੀ ਲਿਖੀ ਹੈ ਔਰ ਉਹ ਇਸ ਚੀਜ਼ ਨੂੰ ਦੇਖ ਕੇ ਜਾਗਰੂਕ ਹੋਣਗੇ।
ਮੇਨ ਮਕਸਦ ਹੈ ਕਿ ਈਵੀਐਮ ਨੂੰ ਹਟਾਉਣਾ ਹੈ ਤੇ ਲੋਕਤੰਤਰ ਕਾਇਮ ਰੱਖਣਾ ਹੈ, ਆਪਣੇ ਸੰਵਿਧਾਨਿਕ ਅਧਿਕਾਰਾਂ ਨੂੰ ਕਾਇਮ ਰੱਖਣਾ ਹੈ, ਕਿਉਂਕਿ ਈਵੀਐਮ ਰਾਹੀਂ ਵੋਟ ਦੀ ਚੋਰੀ ਕਰਕੇ ਜਿਹੜੀਆਂ ਸਰਕਾਰਾਂ ਆ ਰਹੀਆਂ ਨੇ, ਉਹ ਲੋਕਾਂ ਦੇ ਲੋਕਤੰਤਰੀ ਜਿਹੜੀਆਂ ਸੰਸਥਾਵਾਂ ਨੇ ਤੇ ਲੋਕਾਂ ਦੇ ਹੱਕਾਂ ਦਾ ਘਾਣ ਕਰ ਰਹੀਆਂ ਨੇ। ਤੋ ਅਸੀਂ ਇਹ ਜਨਮਤ ਤਿਆਰ ਕਰਕੇ, ਜਨ ਅੰਦੋਲਨ ਕਰਕੇ ਤੇ ਇਹ ਈਵੀਐਮ ਹਟਾ ਕੇ ਤੇ ਇਹਦੀ ਥਾਂ ਤੇ ਬੈਲਟ ਪੇਪਰ ਲਿਆਉਣਾ ਚਾਹੁੰਦੇ ਹਾਂ। ਇਸ ਲਈ ਅਸੀਂ ਇਹ ਅੱਜ ਲੋਕ ਜਾਗਰਤੀ ਵਾਸਤੇ ਇਹ ਜਿਹੜਾ ਹੈ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ। ਹਰੇਕ ਸ਼ਹਿਰ 'ਚ ਕਰਾਂਗੇ। ਇਸ ਤੋਂ ਪਹਿਲਾਂ ਵੀ ਅਸੀਂ ਗੁਰਦਾਸਪੁਰ ਵਿੱਚ, ਧਾਰੀਵਾਲ 'ਚ ਕੀਤਾ ਹੈ ਔਰ ਵੱਖ-ਵੱਖ ਸ਼ਹਿਰਾਂ ਵਿੱਚ ਅਸੀਂ ਇਹ ਕਰਨ ਜਾ ਰਹੇ ਹਾਂ।
ਕਿਹਨਾਂ ਕਿਹਨਾਂ ਵੱਲੋਂ ਕੀਤਾ ਜਾ ਰਿਹਾ, ਕਿਹੜੀ ਸੰਸਥਾਵਾਂ ਵੱਲੋਂ?
ਵੈਸੇ ਤੇ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਕਾਲ ਕੀਤਾ ਹੈ, ਕਿਸਾਨ ਜਥੇਬੰਦੀਆਂ, ਪਰ ਅੱਜ ਜਿਹੜੀਆਂ ਮੌਜੂਦ ਨੇ ਉਹ ਭੀਮ ਆਰਮੀ, ਏਕਤਾ ਮਿਸ਼ਨ, ਡਾਕਟਰ ਅੰਬੇਡਕਰ ਮਿਸ਼ਨ, ਤਰਕਸ਼ੀਲ ਸੁਸਾਇਟੀ, ਇਹਨਾਂ ਦੇ ਮੈਂਬਰ ਹਾਜ਼ਰ ਨੇ।
ਕੀ ਨਾਂ ਜੀ ਆਪਣਾ?
ਨੰਦ ਲਾਲ ਕਲਿਆਣਪੁਰੀ, ਡਾਕਟਰ ਅੰਬੇਡਕਰ ਮਿਸ਼ਨ ਵੱਲੋਂ।